ਆਨੰਦ ਸਾਹਿਬ ਸ਼੍ਰੀ ਪੌੜੀਆਂ ਦਾ ਜਾਪ ਕੀਤਾ ਜਾਏਗਾ, ਸੰਗਤਾਂ ਨੂੰ ਸੰਗਤੀ ਰੂਪ ਦੇ ਵਿੱਚ ਭਾਈ ਸਾਹਿਬ ਵੱਲੋਂ ਵਰਤਾਇਆ ਜਾਏਗਾ ਜੀ। ਆਨੰਦ ਕਾਰਜ, ਇਸੇ ਤਰ੍ਹਾਂ ਦੇ ਜਨਮ ਦਿਨ ਹੈ, ਕੋਈ ਖੁਸ਼ੀ ਦਾ ਮੌਕਾ ਹੈ, ਇਸੇ ਤਰੀਕੇ ਦੇ ਨਾਲ ਮੌਤ ਹੈ। ਘਰ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਵੀ ਆਪਾਂ ਗੁਰੂ ਦੀ ਪਾਵਨ ਬਾਣੀ ਦਾ ਸਰੂਪ ਲੈ ਕੇ ਆਉਂਦੇ ਹਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਪਾਵਨ ਬਾਣੀ ਦਾ ਪ੍ਰਕਾਸ਼ ਆਪਣੇ ਘਰਾਂ 'ਚ ਕਰਾਉਂਦੇ ਹਾਂ। ਉਸ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਆਨੰਦ ਸਾਹਿਬ ਛੇ ਪੌੜੀਆਂ ਜਾਪ ਵੀ ਕੀਤੇ ਜਾਂਦੇ ਨੇ, ਬਾਣੀ ਪੜ੍ਹੀ ਜਾਂਦੀ ਹੈ, ਕਿਤਾ ਕਥਾ ਕੀਰਤਨ ਵਿਚਾਰਾਂ ਕੀਤੀਆਂ ਜਾਂਦੀਆਂ ਨੇ। ਇਹਦਾ ਅਰਥ ਇਹ ਹੈ, ਘਰ ਵਿੱਚ ਸੁੱਖ ਤੇ ਦੁੱਖ ਦੋਵੇਂ ਗੁਰੂ ਸਾਹਿਬ ਨੇ ਬਰਾਬਰ ਕਰ ਦਿੱਤੇ ਨੇ। ਸੁੱਖ ਦੁੱਖ ਦੋਨੋਂ ਸਮ ਕਰ ਜਾਣੈ, ਔਰ ਮਾਨ ਅਪਮਾਨਾ। ਜੇ ਸੁਖ ਦੇ ਤਾਂ ਤੁਝੈ ਅਰਾਧੇ, ਦੁੱਖ ਵੀ ਤੁਝੈ ਧਿਆਈ। ਜੇ ਭੁਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਗੁਰੂ ਸਾਹਿਬ ਜੀ ਕਹਿੰਦੇ, ਪਿਆਰਿਆ, ਜੇ ਤੇਰੇ ਘਰ ਵਿੱਚ ਸੁੱਖ ਹੈ, ਬਹੁਤਾ ਹੰਕਾਰ ਕਰਨ ਦੀ ਲੋੜ ਨਹੀਂ, ਬਹੁਤਾ ਉਛਲਣ ਦੀ ਲੋੜ ਨਹੀਂ, ਤੇ ਗੁਰੂ ਦੇ ਅੱਗੇ ਅਰਦਾਸ ਕਰਿਆ ਕਰ, ਸੱਚੇ ਪਾਤਸ਼ਾਹ, ਇਹ ਵੀ ਤੇਰਾ ਹੁਕਮ ਹੈ। ਜੇ ਘਰ ਵਿੱਚ ਦੁੱਖ ਆ ਜਾਵੇ।